ਜਦੋਂ ਮੈਂ ਛੋਟਾ ਸੀਗਾ, ਮੇਰੀ ਲੱਤ ਕੱਟੀ ਗਈ ਆ। ਤਕਰੀਬਨ ਮੈਂ ਉਦੋਂ 3 ਕੁ ਸਾਲ ਦਾ ਸੀਗਾ। ਉਦੋਂ ਜਿਹੜੀ ਸੀਗੀ ਸਾਡੇ ਕੋਲੇ ਪੈਲੀ, ਕੁਛ ਤਾਂ ਮੇਰੇ 'ਤੇ ਲੱਗ ਗਈ, ਕੁਛ ਮੇਰੇ ਬਾਪੂ ਜੀ ਬਿਮਾਰ ਹੋ ਗਏ ਸੀ, ਇਹਨਾਂ ਦੇ ਦਿਮਾਗ ਦੀ ਨਾੜੀ ਫਟ ਗਈ ਸੀਗੀ। ਦਰਜੀ ਦਾ ਕੰਮ ਵੀ ਕਰਦਾ ਮੈਂ, 4 ਵਜੇ ਤੱਕ ਮੈਂ ਉਹ ਕਰਦਾ। ਮੈਂ ਕਿਸੇ ਤੋਂ ਕੁਛ ਮੰਗਦਾ ਨਹੀਂ ਗਾ। ਤੁਹਾਨੂੰ 20-30 ਰੁਪਈਆ ਨਾਲ ਕੁਛ ਨਹੀਂ ਹੋਣਾ ਗਾ, ਠੀਕ ਆ? ਕਿਉਂ ਉਹ ਵੀ ਮੈਂ 20-30 ਇਸ ਤਾਂ ਗੱਲ ਕਰ ਰਿਹਾ ਗਾ ਵੀ ਮੇਰੇ ਕੋਲੋਂ ਮਿਲਕ ਬਦਾਮ ਪੀਓ, ਠੀਕ ਹੈ? ਉਸ ਦੇ ਪੈਸੇ ਮੈਂ ਕਹਿੰਦਾ ਗਾ, ਐਂ ਨਹੀਂ ਕਹਿੰਦਾ ਵੀ ਮੈਨੂੰ ਆ ਕੇ 20-30 ਰੁਪਈਏ ਦੇ ਕੇ ਜਾ ਕੇ ਤੁਰ ਜਾਓ ਤੁਸੀਂ। ਸਾਰੇ ਮਿਲ ਕੇ ਬਣਾਉਣੇ ਆ। ਉਹ 'ਚ ਬਦਾਮ, ਇਲਾਇਚੀਆਂ, ਗੁਲਾਬ ਦੀਆਂ ਪੱਤੀਆਂ, ਇਹ ਸਾਰਾ ਕੁਛ ਹੋ ਗਿਆ ਅਤੇ ਦੁੱਧ ਨੂੰ ਕਾੜਨਾ ਅਤੇ ਫਿਰ ਉਸ ਤੋਂ ਬਾਅਦ ਉਹਨੂੰ ਬਣਾ ਕੇ ਠੰਡਾ ਕਰਨਾ ਪੈਂਦਾ ਗਾ। ਸਾਰਾ ਪਰਿਵਾਰ ਮਿਲ ਕੇ ਬੋਤਲਾਂ ਭਰ ਲਈਦੀਆਂ ਅਤੇ ਮੈਨੂੰ ਮੇਰੇ ਮਾਤਾ ਪਿਤਾ, ਮੇਰੀ ਵਾਈਫ, ਇਹ ਮੇਰਾ ਸਹਿਯੋਗ ਦਿੰਦੇ ਆ। ਨਾਲ ਮੇਰੇ ਸਕੂਟਰੀ ਮੈਂ ਚਲਾ ਲੈਂਦਾ ਗਾ, ਸਾਈਕਲ ਵੀ ਚਲਾ ਲੈਂਦਾ ਮੈਂ।
ਅੱਛਾ।
ਅਤੇ ਇਹ ਮੈਨੂੰ ਮੰਨ ਲਓ ਸਕੂਟਰੀ ਦੇ ਮਗਰ ਪੇਟੀ ਬੰਨ੍ਹ ਕੇ ਦੇ ਦਿੰਦੇ ਆ। ਉੱਦਾਂ ਮੰਮੀ ਨੂੰ ਤਾਂ ਡਰ ਰਹਿੰਦਾ ਗਾ ਵੀ ਕਿਤੇ ਡਿੱਗ ਨਾ ਪਵੇ ਰਾਹ 'ਚ।
ਇਸ ਤਾਂ ਇਹਨੂੰ ਦੇਖ ਦੇਖ ਕੇ ਜਿਉਂਦੇ ਹਾਂ ਵੀ ਚੱਲ ਵੀ ਸਾਡੇ ਅੱਖਾਂ ਦੇ ਸਾਹਮਣੇ ਆ। ਤੰਦਰੁਸਤੀ ਦੇਵੇ ਪਰਮਾਤਮਾ ਹਜੇ ਵੀ ਇਹਨੂੰ। ਜਿੰਨਾ ਚਿਰ ਇਹ ਆਉਂਦਾ ਨੀਗਾ, ਅਸੀਂ ਬਾਹਰ 'ਚ ਦੋਨੇ ਨੂੰਹ ਸੱਸ ਖੜ੍ਹ ਖੜ੍ਹ ਕੇ ਵੇਹਣੀਆਂ, ਬਿੰਦੇ ਬਿੰਦੇ ਜਾਂਦੀਆਂ, ਬਾਰ ਖੋਲ੍ਹਦੀਆਂ, ਵੇਹਣੀਆਂ, ਲਾਈਟ ਵੀ ਲਾਈਟ ਵੱਜਦੀ ਆਉਂਦਾ।
ਮਨ ਦੇ ਵਿੱਚ ਕਈ ਵਾਰਾਂ ਗੱਲ ਫੁਰਨੇ ਆ ਜਾਂਦੇ ਆ, ਇਕੱਲੇ ਬਹਿ ਕੇ ਰਾਤ ਨੂੰ ਰੋਈ ਜਾਈਦਾ ਮੁੜ ਕੇ। ਇਹਨਾਂ ਦੇ ਸਾਹਮਣੇ ਨਹੀਂ ਮੈਂ ਕਿਤੇ ਢਿੱਲੀ ਗੱਲ ਨਹੀਂ ਕਰੀਗੀ।
ਮੈਨੂੰ ਜਦੋਂ ਡੈਡੀ ਕੰਮ ਕਰਦਾ ਨਾ ਗਰਮੀ ਦੇ ਵਿੱਚ, ਉਦੋਂ ਮੇਰੇ ਦਿਲ ਨੂੰ ਦੁੱਖ ਹੁੰਦਾ ਵੀ ਯਾਰ ਇਕੱਲਾ ਲੱਗਿਆ ਪਿਆ। ਫਿਰ ਮੈਂ ਨਾਲ ਲੱਗ ਜਾਂਦਾ ਸੀ। ਬਹੁਤ ਮੈਨੂੰ ਕਹਿੰਦਾ ਸੀ ਰਹਿਣ ਦੇ, ਰਹਿਣ ਦੇ। ਮੈਂ ਕਹਿੰਦਾ ਸੀ ਕੋਈ ਨਹੀਂ ਯਾਰ, ਕੋਈ ਨਹੀਂ, ਇਕੱਠੇ ਹੀ ਕਰਾਂਗੇ ਜਦੋਂ ਕਰਾਂਗੇ ਕੰਮ ਆਪਾਂ। ਮੇਰੇ ਦਿਲ ਨੂੰ ਐਂ ਰਹਿੰਦਾ ਗਾ ਵੀ ਯਾਰ ਜਿਹੜੇ ਹਾਲਾਤ ਡਾਊਨ ਹੋਏ ਆ, ਉਹ ਮੇਰੇ ਕਰਕੇ ਹੋਏ ਆ ਘਰ ਦੇ। ਮੈਂ ਕਦੇ ਤੁਰ ਕੇ ਨਹੀਂ ਵੇਖਿਆ ਚੱਜ ਨਾਲ। ਜਦੋਂ ਮੈਂ ਆਪਦੇ ਪੈਰਾਂ 'ਤੇ ਤੁਰਨਾ ਸੀਗਾ ਅਤੇ ਪਰ ਮੈਨੂੰ ਉਹ ਤੁਰਨ ਦਾ ਮੌਕਾ ਨਹੀਂ ਮਿਲਿਆ। ਕਦੇ ਕਦੇ ਦਿਲ ਨੂੰ ਬਹੁਤ ਦੁੱਖ ਹੁੰਦਾ, ਪਰ ਮਾਂ ਪਿਓ ਨਾਲ ਆ, ਹੌਸਲਾ ਮੇਰਾ, ਠੀਕ ਹੈ ਇਹ। ਅਤੇ ਇਹਨਾਂ ਦੀ ਖਾਤਰ ਹੀ ਮੈਂ ਬੈਠਾ ਗਾ ਅਤੇ ਹੁਣ ਤਾਂ ਹੀ ਮੈਂ ਹੁਣ ਸੜਕ ਦੇ ਉੱਤੇ ਆਇਆ ਗਾ ਮਿਹਨਤ ਕਰਨ ਦੇ ਲਈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇੱਕ ਨੌਜਵਾਨ ਸੜਕ ਕਿਨਾਰੇ ਖੜ੍ਹ ਕੇ ਬੜੀ ਮਿਹਨਤ ਕਰ ਰਿਹਾ, ਜਿਹਦਾ ਨਾਮ ਹੈ iqbal singh, ਤੇ ਉਹ ਇਹ ਕਹਿ ਰਿਹਾ ਕਿ ਮੈਨੂੰ ਜਿਹੜੀ ਮੈਂ ਮਿਹਨਤ ਕਰਦਾ ਇਹਦਾ ਜ਼ਰੂਰ ਮੁੱਲ ਮੋੜੋ, ਮੈਂ ਕੁਛ ਮੰਗਦਾ ਨਹੀਂ ਤੁਹਾਡੇ ਤੋਂ। ਤਾਂ ਉਸ ਨੌਜਵਾਨ ਦੀ ਕਹਾਣੀ ਕੀ ਆ? ਕਈ ਵਾਰੀ ਅਸੀਂ ਕੋਲ ਦੀ ਲੰਘ ਜਾਂਦੇ ਹਾਂ, ਉਹਦੇ ਵਿੱਚ ਅੰਦਰਲੀਆਂ ਕਹਾਣੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਤਾਂ ਅੱਜ ਉਸ ਨੌਜਵਾਨ ਨਾਲ ਗੱਲ ਕਰਾਂਗੇ, ਉਹਨਾਂ ਦੇ ਪਰਿਵਾਰ ਨਾਲ ਆਪਾਂ ਗੱਲਬਾਤ ਕਰਾਂਗੇ। iqbal singh ਸਾਡੇ ਨਾਲ ਨੇ। ਇਕਬਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ ਤਾਂ।
ਪਹਿਲਾਂ ਤਾਂ ਤੁਸੀਂ ਆਪਣੀ ਥੋੜ੍ਹੀ ਜਿਹੀ ਜਾਣ ਪਛਾਣ ਕਰਾ ਦਿਓ, ਪਿੰਡ ਕਿਹੜਾ ਤੁਹਾਡਾ, ਜ਼ਿਲ੍ਹਾ ਕਿਹੜਾ ਜੀ?
ਸਾਡਾ ਪਿੰਡ ਹੈ ਜੀ ਕੋਠਾ ਗੁਰੂ ਕਾ, ਜ਼ਿਲ੍ਹਾ bathinda ਹੈਗਾ।
ਜੀ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ, ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਇਸ ਗੱਲ ਦਾ ਸ਼ਿਕਾਰ ਹੋਏ ਨੇ ਵਿਹਲਪੁਣੇ ਦਾ ਜਾਂ ਹੈ ਨਾ ਨਸ਼ਿਆਂ ਦਾ, ਜਾਂ ਕੋਈ ਕਹਿੰਦਾ ਮੈਂ ਬਾਹਰ ਨੂੰ ਜਾ ਕੇ ਉੱਥੇ ਕੰਮ ਕਰੂੰ, ਇੱਥੇ ਨਹੀਂ ਕੁਛ ਕਰ ਸਕਦਾ। ਤਾਂ iqbal singh ਦੀ ਜਿਹੜੀ ਕਹਾਣੀ ਆ, ਉਹਦੇ ਪਿੱਛੇ ਕੀ ਛੁਪਿਆ ਹੋਇਆ ਕਿ iqbal singh ਨੂੰ ਸੜਕ ਕਿਨਾਰੇ ਮਿਲਕ ਬਦਾਮ ਦੀ ਜਿਹੜੀ ਉਹ ਰੇਹੜੀ ਲਾਉਣੀ ਪੈ ਰਹੀ ਹੈ। ਮੈਂ ਜਾਣਨਾ ਚਾਹੂੰਗਾ ਤੁਹਾਡੀ ਸਾਰੀ ਕਹਾਣੀ ਕੀ ਹੈ ਵੀਰੇ?
ਠੀਕ ਹੈ ਜੀ। ਮੇਨ ਕਹਾਣੀ ਤਾਂ ਇਹ ਹੈ ਜੀ, ਚਲੋ ਘਰ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਕੁਛ, ਠੀਕ ਹੈ। ਅਤੇ ਬਾਕੀ ਜਦੋਂ ਮੈਂ ਛੋਟਾ ਸੀਗਾ, ਮੇਰੀ ਲੱਤ ਕੱਟੀ ਗਈ ਆ, ਤਕਰੀਬਨ ਮੈਂ ਉਦੋਂ 3 ਕੁ ਸਾਲ ਦਾ ਸੀਗਾ, 2000 ਸੰਨ ਦੀ ਗੱਲ ਆ। ਅਤੇ ਉਦੋਂ ਮੇਰੇ 'ਤੇ ਤਕਰੀਬਨ ਮੰਨ ਲਓ ਸਭ ਬਹੁਤ ਖਰਚਾ ਹੋਇਆ, 3-4 ਲੱਖ ਰੁਪਈਆ ਉਦੋਂ ਬਹੁਤ ਵੱਡੀ ਗੱਲ ਸੀ ਉਹ ਟਾਈਮ ਦੇ ਵਿੱਚ, ਠੀਕ ਹੈ।
ਬਿਲਕੁਲ।
ਅਤੇ ਉਦੋਂ ਜਿਹੜੀ ਸੀਗੀ ਸਾਡੇ ਕੋਲ ਪੈਲੀ, ਕੁਛ ਤਾਂ ਮੇਰੇ 'ਤੇ ਲੱਗ ਗਈ, ਕੁਛ ਮੇਰੇ ਬਾਪੂ ਜੀ ਬਿਮਾਰ ਹੋ ਗਏ ਸੀ, ਇਹਨਾਂ ਦੇ ਦਿਮਾਗ ਦੀ ਨਾੜੀ ਫਟ ਗਈ ਸੀਗੀ ਅਤੇ ਖੂਨ ਪੈਣ ਲੱਗ ਗਿਆ ਸੀਗਾ।
ਅੱਛਾ।
ਅਤੇ ਫਿਰ ਇਹ ਮਜਬੂਰੀ ਬਣ ਗਈ ਵੀ ਹੁਣ ਚਲੋ ਟਾਈਮ ਪਾਸ ਤਾਂ ਕਰਨਾ ਹੀ ਆ। ਦਰਜੀ ਦਾ ਕੰਮ ਵੀ ਕਰਦਾ ਮੈਂ, 4 ਵਜੇ ਤੀਕਰ ਮੈਂ ਉਹ ਕਰਦਾ ਗਾ, ਠੀਕ ਹੈ।
ਅੱਛਾ।
ਅਤੇ ਉਸ ਤੋਂ ਬਾਅਦ ਮੈਂ ਬਾਪੂ ਨੂੰ ਮੈਂ ਕਿਹਾ ਵੀ ਹੁਣ ਮਹਿੰਗਾਈ ਬਹੁਤ ਆ, ਅਤੇ ਮੈਂ ਕਿਹਾ ਇੱਦਾਂ ਦਾ ਟਾਈਮ ਪਾਸ ਹੋਣਾ ਨਹੀਂ ਗਾ, ਉਧਾਰ ਪਾਈ ਜਾਂਦਾ ਕੰਮ 'ਚ, ਕਿਉਂ ਦੁਕਾਨ 'ਤੇ ਉਧਾਰ ਬਣ ਜਾਂਦਾ ਗਾ, ਅਗਲਾ ਕਹਿੰਦਾ ਵੀ ਉਹ ਨਹੀਂ ਫੇਰ ਕਰ ਲਾਂਗੇ ਤੇਰੇ ਨਾਲ। ਅਤੇ ਫਿਰ ਇੱਕ ਦਿਨ ਮੈਂ ਬਾਪੂ ਨਾਲ ਰਾਏ ਕੀਤੀ, ਮੈਂ ਕਿਹਾ ਯਾਰ ਡੈਡੀ ਇੱਦਾਂ ਟਾਈਮ ਪਾਸ ਤਾਂ ਹੋਣਾ ਨਹੀਂ, ਅਤੇ ਬਾਕੀ ਮੇਰੇ ਦਿਲ ਨੂੰ ਐਂ ਰਹਿੰਦਾ ਗਾ ਵੀ ਯਾਰ ਜਿਹੜੇ ਹਾਲਾਤ ਡਾਊਨ ਹੋਏ ਆ ਉਹ ਮੇਰੇ ਕਰਕੇ ਹੋਏ ਆ ਘਰ ਦੇ, ਕਿਉਂ ਮੇਰੀ ਲੱਤ ਕੱਟੀ ਗਈ, ਪਹਿਲਾਂ ਪੈਰ ਮੱਚਿਆ, ਉਦੋਂ ਮੈਂ ਸਿਰਫ 2.5 ਸਾਲ ਦਾ ਸੀ।
ਅੱਛਾ।
ਮੈਂ ਕਦੇ ਤੁਰ ਕੇ ਨਹੀਂ ਵੇਖਿਆ ਚੱਜ ਨਾਲ, ਜਦੋਂ ਮੈਂ ਆਪਦੇ ਪੈਰਾਂ 'ਤੇ ਤੁਰਨਾ ਸੀਗਾ ਅਤੇ ਪਰ ਮੈਨੂੰ ਉਹ ਤੁਰਨ ਦਾ ਮੌਕਾ ਨਹੀਂ ਮਿਲਿਆ। ਕਦੇ ਕਦੇ ਦਿਲ ਨੂੰ ਬਹੁਤ ਦੁੱਖ ਹੁੰਦਾ, ਪਰ ਮਾਂ ਪਿਓ ਨਾਲ ਆ ਹੌਸਲਾ ਮੇਰਾ, ਠੀਕ ਹੈ ਇਹ, ਅਤੇ ਇਹਨਾਂ ਦੀ ਖਾਤਰ ਹੀ ਮੈਂ ਬੈਠਾ ਗਾ। ਅਤੇ ਹੁਣ ਤਾਂ ਹੀ ਮੈਂ ਹੁਣ ਸੜਕ ਦੇ ਉੱਤੇ ਆਇਆ ਗਾ ਮਿਹਨਤ ਕਰਨ ਦੇ ਲਈ।
ਅੱਛਾ।
ਮੈਂ ਵੀਡੀਓ 'ਚ ਵੀ ਆਪਣੇ ਜੋ ਰੀਲ ਪਾਈ ਸੀ ਉਹਦੇ ਵਿੱਚ ਵੀ ਮੈਂ ਇਹੀ ਗੱਲ ਕਹੀ ਆ, ਮੈਂ ਕਿਸੇ ਤੋਂ ਕੁਛ ਮੰਗਦਾ ਨਹੀਂ ਗਾ, ਤੁਹਾਨੂੰ 20-30 ਰੁਪਈਆ ਨਾਲ ਕੁਛ ਨਹੀਂ ਹੋਣਾ ਗਾ, ਠੀਕ ਆ।
ਬਿਲਕੁਲ।
ਕਿਉਂ ਉਹ ਵੀ ਮੈਂ 20-30 ਇਸ ਤਾਂ ਗੱਲ ਕਰ ਰਿਹਾ ਗਾ ਵੀ ਮੇਰੇ ਕੋਲੋਂ ਮਿਲਕ ਬਦਾਮ ਪੀਓ, ਠੀਕ ਹੈ, ਉਸਦੇ ਪੈਸੇ ਮੈਂ ਕਹਿੰਦਾ ਗਾ, ਐਂ ਨਹੀਂ ਕਹਿੰਦਾ ਵੀ ਮੈਨੂੰ ਆ ਕੇ 20-30 ਰੁਪਈਏ ਦੇ ਕੇ ਜਾ ਕੇ ਤੁਰ ਜਾਓ ਤੁਸੀਂ। ਮੇਰੇ ਕੋਲੋਂ ਮਿਲਕ ਬਦਾਮ ਪੀਓ, ਮੈਨੂੰ ਮੌਕਾ ਦਿਓ, ਮੇਰਾ ਹੌਸਲਾ ਵਧਾਓ। ਕਿਉਂ ਮੈਨੂੰ ਐਂ ਨਾ ਹੋ ਜੇ ਕਿਤੇ ਵੀ ਮੰਨ ਲਓ ਜੇ ਤੁਸੀਂ ਮੇਰਾ ਸਾਥ ਨਾ ਦਿੱਤਾ ਤਾਂ ਮੈਨੂੰ ਕੰਮ ਛੱਡਣਾ ਪਊਗਾ।
ਹਾਂ।
ਬਸ ਮੈਂ ਤਾਂ ਕਰਕੇ ਇਹ ਵਾਰ-ਵਾਰ ਕਹਿੰਦਾ ਗਾ ਵੀ ਮੇਰਾ ਸਾਥ ਦਿਓ, ਮੇਰੀ ਮਿਹਨਤ ਦਾ ਮੁੱਲ ਪਵੇ, ਕਿਉਂ ਮੇਰੇ ਮਾਂ ਪਿਓ ਦੀਆਂ ਆਸਾਂ ਮੇਰੇ ਨਾਲ, ਠੀਕ ਹੈ।
ਜੀ ਬਿਲਕੁਲ।
ਮੇਨ ਕੁਆਲਿਟੀ ਦਾ ਜੀ ਮੇਰੇ ਡੈਡੀ ਬਣਾਉਂਦੇ ਆ, ਠੀਕ ਹੈ, ਪਰਮਾਤਮਾ ਦਾ ਨਾਂ ਲੈਂਦੇ ਆ ਨਾਮ, ਅਤੇ ਫਿਰ ਉੱਦਾਂ ਉੱਦਾਂ ਬਣਦਾ ਜਾਂਦਾ। ਅਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਦੁੱਧ ਵਰਤਦੇ ਹਾਂ, ਇਹ ਪਿੰਡ ਦੇ ਵਿੱਚੋਂ ਅਸੀਂ ਘਰਾਂ 'ਚੋਂ ਲੈ ਕੇ ਆਉਂਦੇ ਹਾਂ, ਠੀਕ ਹੈ। ਇੱਦਾਂ ਨਹੀਂ ਅਸੀਂ ਕੋਈ ਹੋਰ ਪਾਸਿਓਂ ਜਾਂ ਜਿਵੇਂ ਸੁੱਕੇ ਦੁੱਧ ਵਰਤਦੇ ਆ, ਉਹ ਅਸੀਂ ਕੁਛ ਵਗੈਰਾ ਕੁਛ ਹੀ ਨਹੀਂ ਵਰਤਦੇ। ਇਲਾਇਚੀ, ਫੁੱਲ, ਗੁਲਾਬ ਦੀਆਂ ਪੱਤੀਆਂ ਹੁੰਦੀਆਂ ਜਿਹੜੀਆਂ, ਕਾਜੂ ਬਦਾਮ ਅਤੇ ਦੁੱਧ ਆ ਗਿਆ। ਅਤੇ ਫਲੇਵਰ ਲਈ ਆਪਾਂ ਨੂੰ ਕਸਟਰਡ ਦਾ ਪਾਉਣਾ ਹੀ ਪੈਂਦਾ ਗਾ, ਠੀਕ ਹੈ। ਕਿਉਂ ਉੱਦਾਂ ਵੀ ਆਪਾਂ ਘਰੇ ਬਣਾ ਕੇ ਕਸਟਰਡ ਖਾਂਦੇ ਹਾਂ, ਪਰ ਇਹ ਫਲੇਵਰ ਦੇ ਲਈ ਆਪਣਾ ਪਾਇਆ ਵਾ ਹੁੰਦਾ।
ਹਾਂ।
ਐਂ ਨਹੀਂ ਆਪਾਂ ਗਾੜਾ ਕਰਨ ਦੇ ਮਾਰੇ ਜਾਂ ਹੋਰ ਕੋਈ ਚੀਜ਼ਾਂ ਅੱਜ ਕੱਲ੍ਹ ਪਾਉਂਦੇ ਆ ਕੈਮੀਕਲ ਵਗੈਰਾ, ਆਪਾਂ ਕੁਛ ਨਹੀਂ ਵਰਤਦੇ ਗੇ। ਮੇਨ ਗੱਲ ਆ ਵੀ ਆਪਾਂ ਦੁੱਧ ਘਰ ਦਾ ਵਰਤਦੇ ਹਾਂ, ਮੱਝਾਂ ਦਾ ਦੁੱਧ ਹੁੰਦਾ ਗਾ। ਅਤੇ ਜਿਵੇਂ ਜਿਵੇਂ ਆਪਾਂ ਆਪਦੇ ਵੱਲੋਂ ਪੂਰੀ ਮਨ ਲਾ ਕੇ ਦਿਲ ਲਾ ਕੇ ਬਣਾਉਂਦੇ ਹਾਂ, ਅਤੇ ਫੇਰ ਹੀ ਲੋਕ ਜਿਹੜਾ ਬੰਦਾ ਪੀਂਦਾ ਅਤੇ ਸਵਾਦ ਵੀ ਕਹਿੰਦਾ ਹੈਗਾ। ਅਤੇ ਜੇ ਆਪਾਂ ਚੀਜ਼ ਨੂੰ ਸਵਾਦ ਬਣਾਵਾਂਗੇ, ਫੇਰ ਹੀ ਦੂਸਰੀ ਵਾਰ ਬੰਦਾ ਆਊਗਾ। ਹੁਣ ਇੱਦਾਂ ਮੈਂ ਚਲੋ ਤੁਹਾਡੇ ਸਾਹਮਣੇ ਵੀਡੀਓ 'ਚ ਕਹਿ ਦਿਆਂ, ਇੱਕ ਵਾਰੀ ਆ ਜਾਊਗਾ ਬੰਦਾ। ਜੇ ਸਵਾਦ ਹੀ ਨਾ ਹੋਇਆ, ਫਿਰ ਉਹਨੇ ਦੂਰੀ ਵਾਰ ਨਹੀਂ ਆਉਣਾ। ਜੇ ਚੀਜ਼ ਵਧੀਆ ਹੋਊਗੀ, ਫਿਰ ਬੰਦਾ ਉਹ ਦੂਰੀ ਵਾਰ ਵੀ ਆਊਗਾ ਜੀ। ਇੱਕ ਅੱਧੀ ਵਾਰ ਡਿੱਗ ਪਾਂਗੇ, ਮੈਂ ਕਿਹਾ ਕੋਈ ਗੱਲ ਨਹੀਂ।
ਉਹ ਫਿਰ ਇਦਾਂ ਵੀ ਹੁੰਦਾ ਨਾ, ਮਾਪਿਆਂ ਨੂੰ ਵੀ ਡਰ ਬਣ ਜਾਂਦਾ, ਪਹਿਲਾਂ ਵਾਲੇ ਹਾਦਸੇ ਭੁੱਲਦੇ ਨਹੀਂ ਹੁੰਦੇ ਹਨਾ, ਉਹ ਦਿਲ ਚੋਂ ਜਾਂਦੀਆਂ ਨਹੀਂ ਡਰ ਹਨਾ।
ਹਾਂ, ਇਹ ਤਾਂ ਸਹੀ ਗੱਲ ਆ।
ਅੱਛਾ ਇਕਬਾਲ ਬਾਈ, ਕਈ ਵਾਰੀ ਇਹ ਦੇਖਦੇ ਆਪਾਂ ਅੱਜ ਕੱਲ੍ਹ ਨਾ ਆਮ ਬੰਦਾ ਵੀ ਹੀਣ ਭਾਵਨਾ ਦਾ ਸ਼ਿਕਾਰ ਹੁੰਦਾ ਕਿਸੇ ਨਾ ਕਿਸੇ ਗੱਲ ਕਰਕੇ। ਹਰੇਕ ਬੰਦੇ ਨੂੰ ਆਏ ਹੁੰਦਾ, ਕਿਸੇ ਨੂੰ ਲੱਗਦਾ ਮੇਰੇ 'ਚ ਆਹ ਘਾਟ ਆ, ਮੇਰੇ 'ਚ ਆਹ ਘਾਟ ਆ। ਜਦੋਂ ਛੋਟੇ ਹੁੰਦੇ ਸੀ ਹਨਾ, ਐਡਾ ਹਾਦਸਾ ਹੋ ਗਿਆ, ਮਨ 'ਚ ਕੀ ਖਿਆਲ ਆਉਂਦਾ ਸੀਗਾ ਦੂਜਿਆਂ ਨੂੰ ਦੇਖ ਕੇ? ਨਿਰਾਸ਼ਾ ਹੁੰਦੀ ਸੀ ਕਦੇ ਐ?
ਹਾਂ, ਪਹਿਲਾਂ ਤਾਂ ਬਹੁਤ ਮਨ ਨੂੰ ਨਾ ਦੁੱਖ ਹੁੰਦਾ ਸੀ ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਅਤੇ ਦਿਲ ਦੇ ਵਿੱਚ ਐਂ ਜਾਂਦਾ ਹੁੰਦਾ ਸੀਗਾ ਵੀ ਯਾਰ ਜਵਾਕ ਖੇਡੀ ਜਾਂਦੇ ਆ, ਪਰ ਮੈਂ ਨਹੀਂ ਖੇਡ ਸਕਦਾ ਸੀਗਾ, ਕਿਉਂ ਮੈਥੋਂ ਤੁਰਿਆ ਫਿਰਿਆ ਨਹੀਂ ਜਾਂਦਾ ਸੀ ਇੱਕ ਲੱਤ 'ਤੇ। ਬਸ ਮੈਂ ਤਾਂ ਆਪਦਾ ਸਕੂਲ 'ਚ ਮਸਾਂ ਜਾਂਦਾ ਸੀਗਾ, ਉੱਪਰ ਕਲਾਸਾਂ ਹੁੰਦੀਆਂ ਸੀ, ਚੌਥੀ ਕਲਾਸ 'ਚ ਪੜ੍ਹਦਾ ਸੀਗਾ। ਅਤੇ ਮੈਂ ਉਹ ਪੌੜੀਆਂ ਉਦੋਂ ਚੜ੍ਹਦਾ ਸੀ ਜਦੋਂ ਮੰਨ ਲਓ ਸਾਰੇ ਜਵਾਕ ਸਕੂਲ 'ਚ ਜਦੋਂ ਜਾਣ ਸਾਰ ਪਾਣੀ ਪੂਣੀ ਪੀਂਦੇ ਆ ਜਾ ਕੇ, ਸਾਰੇ ਕਲਾਸਾਂ 'ਚ ਵੜ ਜਾਂਦੇ ਸੀ। ਫਿਰ ਉਸ ਤੋਂ ਬਾਅਦ ਮੈਂ ਬਹਿ ਬਹਿ ਕੇ ਪੌੜੀਆਂ ਚੜ੍ਹਦਾ ਸੀਗਾ ਵੀ ਮੈਨੂੰ ਕੋਈ ਵੇਖੇ ਨਾ ਯਾਰ, ਮਨ ਨੂੰ ਮਹਿਸੂਸ ਹੁੰਦਾ ਸੀ, ਸ਼ਰਮ ਜਿਹੀ ਮਹਿਸੂਸ ਹੁੰਦੀ ਸੀਗੀ ਅਤੇ ਔਖਾ ਜਿਹਾ ਲੱਗਦਾ ਸੀ। ਅਤੇ ਤਕਰੀਬਨ ਸਰਕਾਰੀ ਸਕੂਲ ਦੇ ਵਿੱਚ ਤਾਂ ਇੰਨੀ ਜ਼ਿਆਦਾ ਦੂਰ ਕੰਪਿਊਟਰ ਲੈਬ ਹੁੰਦੀ, ਤੁਰ ਕੇ ਜਾਣਾ ਪੈਂਦਾ ਸੀਗਾ। ਅਤੇ ਦਿਮਾਗ 'ਤੇ ਟੈਨਸ਼ਨ ਹੀ ਬਣੀ ਰਹਿੰਦੀ ਸੀਗੀ ਵੀ ਯਾਰ ਮੈਂ ਕਿੱਦਾਂ ਪੜ੍ਹੂੰਗਾ, ਯਾਰ ਮੈਂ ਕਿਵੇਂ ਜਾਊਂਗਾ ਉੱਥੋਂ।
ਕਿਵੇਂ ਜਾਂਦੇ ਸੀ ਫਿਰ ਤੁਰ ਕੇ?
ਤੁਰ ਕੇ ਵੇਖ ਲਓ, ਮੈਂ ਇੱਕ ਲੱਤ 'ਤੇ ਬੁੜਕ ਬੁੜਕ ਕੇ ਜਾਂਦਾ ਸੀਗਾ। ਲੱਤ ਤਾਂ ਮੈਂ ਹੁਣ ਹੀ ਲਵਾਈ ਹੈ ਸਿਰਫ, ਸਕੂਲ ਤਾਂ ਮੈਂ ਇੱਕ ਲੱਤ 'ਤੇ ਹੀ ਜਾਂਦਾ ਸੀ। ਕੇਰਾਂ ਮੈਂ ਨਾ ਪਾਣੀ ਪੀਣ ਲੱਗਿਆ ਸੀਗਾ ਪਾਰਕ ਦੇ ਵਿੱਚ, ਮੰਨ ਲਾ ਜਿਵੇਂ ਆਪਾਂ ਪਾਰਕ ਆ ਨੀਵੀਂ ਤਾਂ ਇੱਧਰ ਖੜਾਂਚਾ ਬਣਿਆ ਹੋਇਆ ਸੀ। ਉਹ ਜਦੋਂ ਮੈਂ ਛਾਲ ਮਾਰ ਕੇ ਚੜ੍ਹਨ ਲੱਗਿਆ ਅਤੇ ਉਹ ਆਹ ਪੈਰ ਮੇਰਾ ਤਿਲਕ ਗਿਆ ਅਤੇ ਆਹ ਲੱਤ ਮੇਰੀ ਉੱਤੇ ਵੱਜੀ ਅਤੇ ਮੈਂ ਤਾਂ ਉੱਥੇ ਹੀ ਡਿੱਗ ਪਿਆ ਉਦੋਂ। ਅਤੇ ਫਿਰ ਉਦੋਂ ਵੀ ਮੇਰੀ ਚੱਪਣੀ ਉਤਰ ਗਈ ਸੀਗੀ ਅਤੇ ਬਹੁਤ ਬੁਰੇ ਹਾਲ ਸੀਗਾ। ਮੈਂ ਤਾਂ ਕੰਧ ਦੇ ਨਾਲ ਲੱਗ ਕੇ ਬਹਿ ਗਿਆ, ਰੋਇਆ ਨਹੀਂ ਮੈਂ, ਪਰ ਮੈਂ ਮੁੱਠੀਆਂ ਮੀਚ ਕੇ ਐਂ ਕਰਕੇ ਬਹਿ ਗਿਆ ਬਸ। ਮਨ ਦੇ ਬਸ ਐਂ ਚੱਲਣ ਲੱਗ ਗਿਆ ਵੀ ਯਾਰ ਰੱਬ ਮੇਰਾ ਵੈਰੀ ਆ, ਬਸ ਮੇਰੇ ਮਗਰ ਪਿਆ ਵਾ ਜਮਾਂ। ਫਿਰ ਇਹ ਜਾ ਕੇ ਡੈਡੀ ਮੇਰਾ ਮੈਨੂੰ ਸਾਈਕਲ 'ਤੇ ਬਹਾ ਕੇ ਲਿਆਇਆ ਸੀ, ਕਿਉਂ ਭਰਾ ਮੇਰਾ ਕੰਮ 'ਤੇ ਲੱਗਿਆ ਵਾ ਸੀਗਾ ਦੂਜਾ, ਅਤੇ ਡੈਡੀ ਨੂੰ ਮੋਟਰਸਾਈਕਲ ਵਗੈਰਾ ਆਉਂਦਾ ਨਹੀਂ। ਫਿਰ ਮੈਂ ਮਹੀਨਾ ਮੰਜੇ 'ਚ ਪਿਆ ਰਿਹਾ। ਇਹ ਮੇਰੇ ਤਿੰਨ ਚਾਰਾਂ ਨਾਲ ਸੱਟ ਵੱਜੀ ਆ। ਅਤੇ ਇੱਕ ਵਾਰ ਮੈਂ ਇੰਨੀਆਂ ਉੱਚੀਆਂ ਮੰਨ ਲਓ ਤਕਰੀਬਨ ਪੌੜੀਆਂ ਸੀ, ਛੇ ਸੱਤ ਪੌੜੀਆਂ ਸੀਗੀਆਂ, ਅਤੇ ਉੱਥੋਂ ਮੈਂ ਉਤਰਨ ਲੱਗਿਆ, ਰੀਚਾਰਜ ਕਰਾਉਣ ਗਿਆ ਸੀਗਾ ਮੈਂ ਡੈਡੀ ਦੇ ਫੋਨ 'ਚ, ਅਤੇ ਉੱਥੋਂ ਮੇਰਾ ਪੈਰ ਤਿਲਕ ਗਿਆ ਅਤੇ ਥੱਲੇ ਵੱਜਿਆ ਮੈਂ ਦੜੰਮ ਦੇਣੇ ਅਤੇ ਮੇਰੀ ਲੱਤ ਵੱਜੀ ਉੱਥੇ। ਅਤੇ ਮੈਂ ਬਸ ਘਰੇ ਆ ਗਿਆ ਮਾਰ ਘੁੱਟ ਕੇ ਅਤੇ ਬਾਹਰ 'ਚ ਆ ਕੇ ਮੈਂ ਡਿੱਗ ਪਿਆ, ਲੰਬਾ ਪੈ ਗਿਆ। ਫਿਰ ਉੱਥੋਂ ਇਹ ਮੈਨੂੰ ਮੰਜੇ 'ਤੇ ਪਾ ਕੇ ਚੱਕ ਕੇ ਲਿਆਏ, ਕਿਉਂ ਵੇਟ ਜ਼ਿਆਦਾ ਹੀ ਭਾਰਾ ਹੋ ਗਿਆ ਸੀਗਾ।
ਅਤੇ ਬਸ ਉਦੋਂ ਮੈਂ ਬਹੁਤ ਰੋਇਆ, ਬਹੁਤ ਜ਼ਿਆਦਾ ਮਨ ਦੁਖੀ ਹੋਇਆ ਯਾਰ ਵੀ ਯਾਰ ਕੀ ਯਾਰ ਬਸ ਸਾਰਾ ਕੁਛ।
ਵੈਸੇ ਇਕਬਾਲ, ਜਦੋਂ ਤੁਹਾਨੂੰ ਉੱਦਾਂ ਦੇਖਦੇ ਆ, ਤੁਹਾਡੇ ਚਿਹਰੇ 'ਤੇ ਕੋਈ ਨਿਰਾਸ਼ਾ, ਕੋਈ ਸ਼ਿਕਨ ਨਹੀਂ ਹੈਗਾ ਵੀ ਮੈਂ ਇੱਦਾਂ ਹੈ ਨਾ, ਮਤਲਬ ਚਿਹਰੇ 'ਤੇ ਇੱਕ ਹੁੰਦਾ ਨਾ ਬੰਦੇ ਦੇ ਖੁਸ਼ੀ ਹੁੰਦੀ ਆ, ਨੂਰ ਹੁੰਦਾ ਵੀ ਯਾਰ ਦੇਖਣ ਨੂੰ ਪਤਾ ਲੱਗਦਾ ਵੀ ਹਾਂ ਤੁਸੀਂ ਆਪਦੀ ਜ਼ਿੰਦਗੀ 'ਚ ਖੁਸ਼ ਹੋ। ਅਤੇ ਇੰਨਾ ਮਨ ਸਟਰੋਂਗ ਕਿਵੇਂ ਬਣੇ, ਇੰਨਾ ਮਨ ਕਰੜਾ ਕਿਵੇਂ ਕੀਤਾ ਵੀ ਹੌਲੀ ਹੌਲੀ ਇੱਥੇ ਪਹੁੰਚੇ ਹੁਣ?
ਇਹ ਮਨ 'ਚ ਹੀ ਮੰਨ ਲਓ ਇੱਕ ਤਾਂ ਦਿਲ ਨੂੰ ਐਂ ਸੀ ਵੀ ਆਪਦੇ ਮਾਂ ਪਿਓ ਨੂੰ ਅੱਗੇ ਲੈ ਕੇ ਜਾਣਾ ਗਾ, ਮਿਹਨਤ ਕਰਨੀ ਆ, ਠੀਕ ਆ। ਅਤੇ ਬਾਕੀ ਬਾਪੂ ਆ ਮੇਰਾ, ਇਹ ਕਹਿ ਦਿੰਦਾ ਵੀ ਆਹ ਕੰਮ ਆ ਫੁੱਲੇ ਤੂੰ ਕਰ ਦੇਂਗਾ, ਇਹ ਐਂ ਨਹੀਂ ਹੋਣਾ ਵੀ ਤੇਥੋਂ ਹੋਣਾ ਨਹੀਂ। ਬਸ ਜਦੋਂ ਇਹ ਮੇਰਾ ਡੈਡੀ ਕਹਿ ਦਿੰਦਾ ਸੀ, ਮੈਂ ਉਹ ਕੰਮ ਨੂੰ ਹੱਥ ਪਾ ਲੈਂਦਾ ਸੀਗਾ।
ਹੌਸਲਾ ਦੇ।
ਹਾਂ, ਅਤੇ ਜਿਹੜਾ ਕੰਮ ਕਹਿ ਦਿੰਦੇ ਸੀ ਸਾਰਾ ਕੰਮ ਮੈਂ ਨਾਲ ਜਦੋਂ ਵਾਹਣ ਠੇਕੇ 'ਤੇ ਲੈਂਦੇ ਹੁੰਦੇ ਇੱਕ ਖੇਤ ਵੀ ਕੰਮ ਕਰਾਉਂਦਾ ਸੀ, ਬੱਤਾਂ ਬੁੱਟਾਂ ਸਾਰੀਆਂ ਘੜਦਾ ਸੀਗਾ, ਸਾਰਾ ਕੁਛ ਕਰਦਾ ਸੀਗਾ।
ਅੱਛਾ, ਇੱਦਾਂ ਹੀ।
ਹਾਂ, ਆਹ ਹੁਣ ਜਦੋਂ ਲੱਤ ਲਵਾਈ ਸੀਗੀ, ਹੋਰ ਇੱਟਾਂ ਉੱਟਾਂ ਚੱਕਣੀਆਂ। ਮੈਂ ਮੰਨ ਲਓ ਆਹ ਜਦੋਂ ਮਕਾਨ ਪਾਇਆ ਗਾ ਮੇਰੀ FD ਤੜਾ ਕੇ, ਅਤੇ ਪੈੜ ਲਾਉਂਦੇ ਹਾਂ ਨਾ, ਪੈੜ ਦੇ ਉੱਤੇ ਬਹਿ ਕੇ ਕੰਮ ਕਰਾਉਂਦਾ ਰਿਹਾ ਗਾ ਮੈਂ ਡੈਡੀ ਦੇ ਨਾਲ।
ਅੱਛਾ।
ਹਾਂ, ਮੈਨੂੰ ਜਦੋਂ ਡੈਡੀ ਕੰਮ ਕਰਦਾ ਨਾ ਗਰਮੀ ਦੇ ਵਿੱਚ, ਉਦੋਂ ਮੇਰੇ ਦਿਲ ਨੂੰ ਦੁੱਖ ਹੁੰਦਾ ਵੀ ਯਾਰ ਇਕੱਲਾ ਲੱਗਿਆ ਪਿਆ, ਫਿਰ ਮੈਂ ਨਾਲ ਲੱਗ ਜਾਂਦਾ ਸੀ।
ਹਾਂ।
ਬਹੁਤ ਮੈਨੂੰ ਕਹਿੰਦਾ ਸੀ ਰਹਿਣ ਦੇ, ਰਹਿਣ ਦੇ। ਮੈਂ ਕਹਿੰਦਾ ਸੀ ਕੋਈ ਨਹੀਂ ਯਾਰ, ਕੋਈ ਨਹੀਂ, ਇਕੱਠੇ ਹੀ ਕਰਾਂਗੇ ਜਦੋਂ ਕਰਾਂਗੇ ਕੰਮ ਆਪਾਂ। ਅਤੇ ਪੂਰਾ ਨਾਲ।
ਬਾਪੂ ਜੀ ਨਾਲ ਆਪਾਂ ਗੱਲ ਕਰਦੇ ਹਾਂ। ਬਾਪੂ ਜੀ, ਤੁਹਾਡਾ ਬੇਟਾ ਬੜਾ ਕਾਬਲ ਨਿਕਲਿਆ, ਚਲੋ ਬਹੁਤ ਸਾਰੇ ਦੁੱਖ ਵੀ ਦੇਖੇ ਆ, ਤਾਂ ਅੱਜ ਕੀ ਸੋਚਦੇ ਹੋ ਤੁਸੀਂ ਇਹਨਾਂ ਬਾਰੇ?
ਅਸੀਂ ਤਾਂ ਇਹ ਸੋਚਦੇ ਹਾਂ ਸੱਚੇ ਪਾਤਸ਼ਾਹ ਪਰਮਾਤਮਾ ਤੰਦਰੁਸਤੀ ਦੇਵੇ ਇਹਨਾਂ ਨੂੰ ਅਤੇ ਮੱਤ ਦੇਵੇ। ਜਿਸ ਤਰ੍ਹਾਂ ਸਾਡੇ ਬੱਚੇ ਮਤਲਬ ਕੰਮ ਕਰਦੇ ਆ ਆਪਦਾ, ਜਾਂ ਛੋਟਾ ਕੰਮ ਆ ਜਾਂ ਵੱਡਾ ਕੰਮ, ਛੋਟਾ ਵੱਡਾ ਕੋਈ ਨਹੀਂ ਹੁੰਦਾ ਗਾ।
ਜੀ।
ਅਤੇ ਇਹਦੇ ਵਿੱਚ ਮਤਲਬ ਮਿਹਨਤ ਆ ਜਿਹੜੀ, ਮਿਹਨਤ ਦਾ ਫਲ ਪਰਮਾਤਮਾ ਦਿੰਦਾ ਜੇ ਬੰਦਾ ਸਾਥ ਮਤਲਬ ਦੇਵੇ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਆਪਣੇ ਵੀਰ ਬਜ਼ੁਰਗ ਆ, ਜਿਹੜੇ ਭੈਣ ਭਾਈ ਆ, ਸਾਰੇ ਇਹਦਾ ਸਹਿਯੋਗ ਦੇਣ। ਜਿਹੜਾ ਕੰਮ ਹੁਣ ਕਰਨ ਲੱਗਿਆ ਮਿਲਕ ਵਧਾਉਣ ਦਾ, ਇਹਦੇ ਵਿੱਚ ਇਹਦਾ ਵੀ ਹੌਸਲਾ ਵਧੂਗਾ ਅਤੇ ਇਹਦੇ ਨਾਲ ਸਾਰਾ ਪਰਿਵਾਰ ਦਾ ਮਤਲਬ ਸਾਡਾ ਕੰਮ ਕਾਰ ਕਰਦਾ, ਇਹਦੇ ਵਿੱਚ ਹੀ ਮਤਲਬ ਸਾਨੂੰ ਖੁਸ਼ੀ ਆ। ਇਹਦੇ ਵਿੱਚ ਖੁਸ਼ੀ ਦੇ ਨਾਲ ਹੀ ਸਾਡੇ ਬੱਚੇ ਵੀ ਖੁਸ਼ ਆ, ਅਸੀਂ ਵੀ ਖੁਸ਼ ਹਾਂ। ਇਹਦੇ ਨਾਲ ਮਤਲਬ ਸਾਰੇ ਪਰਿਵਾਰ ਦੇ ਵਿੱਚ ਵਾਧਾ ਵੀ ਹੋ ਸਕਦਾ ਕੰਮ ਕਾਰ ਦੇ ਵਿੱਚ, ਜੇ ਆਪਾਂ ਨੂੰ ਵੀਰ ਬਜ਼ੁਰਗ ਸਾਥ ਦੇਣਗੇ।
ਜੀ। ਕਦੇ ਹੁਣ ਮਨ 'ਚ ਐਂ ਤਾਂ ਨਹੀਂ ਆਇਆ ਵੀ ਕੋਈ ਘਾਟ ਆ ਜਾਂ ਦੁੱਖ ਹੁੰਦਾ ਹੋਵੇ ਉਸ ਗੱਲ ਦਾ ਜਿਹੜੇ ਪਿਛਲੇ ਹਾਦਸੇ ਹੋਏ ਆ?
ਉਹਨਾਂ ਦਾ ਐਂ ਤਾਂ ਫਿਰ ਮਨ ਦੇ ਵਿੱਚ ਕਈ ਵਾਰਾਂ ਗੱਲ ਫੁਰਨੇ ਆ ਜਾਂਦੇ ਆ, ਇਕੱਲੇ ਬਹਿ ਕੇ ਰਾਤ ਨੂੰ ਰੋਈ ਜਾਈਦਾ ਮੁੜ ਕੇ। ਇਹਨਾਂ ਦੇ ਸਾਹਮਣੇ ਨਹੀਂ ਮੈਂ ਕਿਤੇ ਢਿੱਲੀ ਗੱਲ ਨਹੀਂ ਕਰੀਗੀ। ਜੋ ਕੰਮ ਕਰਦਾ ਮੈਨੂੰ ਕਹਿੰਦਾ ਹੁੰਦਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਗਾ ਵੀ ਮਤਲਬ ਕੋਈ ਇਹ ਕੰਮ ਕੋਈ ਖਾਸ ਗੱਲ ਨਹੀਂ ਗੀ। ਜੇ ਕੋਈ ਕੰਮ ਕਰਨਾ ਇਹਨੇ, ਜੇ ਹੁਣ ਜੇ ਬਿਲਕ ਵੇਚਣ ਜਾਂਦਾ ਕਈ ਇਹਨਾਂ ਦਾ ਮਨ ਉਦਾਸ ਹੁੰਦਾ ਵੀ ਅੱਜ ਥੋੜ੍ਹਾ ਵਿਕਿਆ। ਮੈਂ ਕਹਿੰਦਾ ਕੋਈ ਗੱਲ ਨਹੀਂ, ਕੋਈ ਨਹੀਂ, ਕੱਲ੍ਹ ਨੂੰ ਵਿਕ ਜੂਗਾ। ਇਹ ਤਾਂ ਵਿਕ ਹੀ ਜਾਣਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨੂੰ ਹੋਰ ਵਿਕ ਜੂਗਾ।
ਇਸ ਗੱਲ ਦੇ ਵਿੱਚ ਤੂੰ ਉਦਾਸੀ ਨਾ ਦੇ ਵੀ ਮਤਲਬ ਕੋਈ ਗੱਲ ਨਹੀਂ, ਕਈ ਵਾਰ ਸਮਾਂ ਮੰਦਾ ਚੰਗਾ ਜਿਵੇਂ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ।
ਆਉਂਦੇ ਆ ਜੀ, ਬਿਲਕੁਲ।
ਦੁੱਖ ਸੁੱਖ ਆ ਜਿਹੜਾ ਇਹ ਬਰੋਬਰ ਹੀ ਆ, ਜਿਵੇਂ ਆਪਾਂ ਮੰਨਾਂਗੇ ਤਾਂ ਉਵੇਂ ਹੀ ਸੁੱਖ ਨੂੰ ਮੰਨਣਾ ਚਾਹੀਦਾ, ਉਵੇਂ ਦੁੱਖ ਨੂੰ ਮੰਨਣਾ ਚਾਹੀਦਾ।
ਜੀ ਮਾਤਾ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਮਾਂ ਦੇ ਲਈ ਹੈ ਨਾ, ਇੱਕ ਆਪਣੇ ਬੱਚਿਆਂ ਦੇ ਲਈ, ਬੇਟੇ ਲਈ ਹੋਵੇ ਚਾਹੇ ਬੇਟੀ ਲਈ ਹੋਵੇ, ਬਹੁਤ ਜ਼ਿਆਦਾ ਇਮੋਸ਼ਨਲੀ ਅਟੈਚਮੈਂਟ ਹੁੰਦੀ ਹੈ। ਮਾਂ ਛੇਤੀ ਆਪਦੇ ਬੱਚਿਆਂ ਲਈ ਜ਼ਿਆਦਾ ਭਾਵੁਕ ਹੋ ਜਾਂਦੇ ਆ।
ਹਾਂਜੀ।
ਤੇ ਬਹੁਤ ਸਾਰੇ ਪਿੱਛੇ ਹਨਾ ਹਾਦਸੇ ਹੋਏ ਆ, ਉਹ ਕਿਵੇਂ ਹੋ ਗਏ? ਇਹੋ ਜਿਹੀ ਗੱਲ ਕਿਉਂ ਵਾਪਰ ਗਈ? ਕੀ ਕਾਰਨ ਬਣਿਆ?
ਬਸ ਪਰਮਾਤਮਾ ਵੱਲੋਂ ਹੀ ਫਿਰ ਬਣ ਜਾਂਦਾ ਵੀ ਕਿਹੜਾ ਆਪਾਂ ਸੋਚਦੇ ਆ ਨਾ, ਆਪਾਂ ਤਾਂ ਚੰਗਾ ਹੀ ਸੋਚਦੇ ਆ, ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ।
ਬਿਲਕੁਲ ਜੀ। ਹੂੰ।
ਵੀ ਅਸੀਂ ਤਾਂ ਬਸ ਕਹਿੰਦੇ ਵੀ ਚੱਲ ਸਾਡੇ ਅੱਖਾਂ ਦੇ ਸਾਹਮਣੇ ਆ, ਸਾਡਾ ਪੁੱਤ ਸਾਡੇ ਕੋਲੇ ਆ।
ਹੂੰ।
ਜਿਨ੍ਹਾਂ ਦੇ ਥਾਂ 'ਤੇ ਨੁਕਸਾਨੇ ਜਾਂਦੇ ਆ ਉਹ ਕੀ ਕਰਨ?
ਹੂੰ।
ਵੀ ਸਾਡੇ ਅਸੀਂ ਤਾਂ ਇਹਨੂੰ ਦੇਖ ਦੇਖ ਕੇ ਜਿਉਂਦੇ ਆ ਵੀ ਚੱਲ ਵੀ ਸਾਡੇ ਅੱਖਾਂ ਦੇ ਸਾਹਮਣੇ ਆ, ਤੰਦਰੁਸਤੀ ਦੇਵੇ ਪਰਮਾਤਮਾ ਹਜੇ ਵੀ ਇਹਨੂੰ।
ਹਾਂ। ਹੂੰ।
ਜਿੰਨਾ ਚਿਰ ਇਹ ਆਉਂਦਾ ਨੀ ਗਾ, ਅਸੀਂ ਬਾਹਰ 'ਚ ਦੋਨੇ ਨੂੰਹ ਸੱਸ ਖੜ੍ਹ ਖੜ੍ਹ ਕੇ ਵੇਹਣੀਆਂ, ਬਿੰਦੇ ਬਿੰਦੇ ਜਾਂਦੀਆਂ, ਬਾਹਰ ਖੋਲ੍ਹਦੀਆਂ ਵੇਹਣੀਆਂ, ਲਾਈਟ ਵੀ ਲਾਈਟ ਵੱਜਦੀ ਆਉਂਦਾ।
ਅੱਛਾ। ਹੂੰ।
ਫਿਰ ਫੋਨ ਘਰੇ ਸਾਡੇ ਕੋਲ ਫੋਨ ਹੈ ਨੀ ਗਾ।
ਹੂੰ।
ਕਈ ਵਾਰੀ ਤਾਂ ਅਸੀਂ ਇਹਦੇ ਤਾਏ ਤੋਂ ਫੋਨ ਲਵਾਉਣੇ ਆ ਵੀ ਇਹਨਾਂ ਨੂੰ ਫੋਨ ਲਾ ਦਿੰਦੇ ਵੀ ਫਿਰ ਇਹਨੂੰ ਫੋਨ ਲਾਉਂਦੇ ਆ ਅਗਾਂਹ, ਫਿਰ ਇਹ ਉਹਨੂੰ ਫੂਲੇ ਨੂੰ ਲਾਉਂਦੇ ਆ।
ਹੂੰ।
ਫੂਲਾ ਕਹਿੰਦੇ ਅਸੀਂ ਘਰੇ ਇਹਨੂੰ, ਨਾਂ ਤਾਂ ਇਕਬਾਲ ਆ।
ਅੱਛਾ। ਹਾਂ।
ਅਤੇ 10:30 ਵਜਾ ਦਿੰਦਾ, ਵੇਚਣ ਦਾ ਮਾਰੀ ਉੱਥੇ ਖੜ੍ਹਾ ਰਹਿੰਦਾ ਗਾ।
ਅੱਛਾ।
ਵੀ ਚਲੋ ਕੋਈ ਨਹੀਂ, ਵੀ ਚਲੋ ਵੇਚ ਕੇ ਜਾਊਂਗਾ ਮੈਂ।
ਮੈਂ ਵੈਸੇ ਚਲੋ ਪੁਰਾਣੇ ਹਾਦਸੇ ਤੁਹਾਨੂੰ ਯਾਦ ਤਾਂ ਨਹੀਂ ਕਰਾਉਣੇ ਚਾਹੁੰਦਾ ਸੀ, ਪਰ ਫਿਰ ਵੀ ਇੱਕ ਇਹ ਹੁੰਦਾ ਵੀ ਹਨਾ ਦੱਸਣਾ ਪੈਂਦਾ ਵੀ ਕਿਉਂ ਹੋ ਗਿਆ ਹਨਾ।
ਹਾਂਜੀ।
ਜਿਵੇਂ ਇਹਨਾਂ ਦੀ ਲੱਤ ਆ ਇੱਕ ਜਿਹੜੀ ਉਹ ਬਿਲਕੁਲ ਹੀ ਡੈਮੇਜ ਹੋਈ ਆ, ਇੱਕ ਪੈਰ ਤੇ ਵੀ ਸੱਟ ਲੱਗੀ ਹੋਈ ਆ, ਉਹ ਸਾਰਾ ਕਿੱਦਾਂ ਹੋਇਆ?
ਹਾਂਜੀ। ਇਹ ਪੈਰ ਤਾਂ ਵੀ ਮੱਚ ਗਿਆ ਸੀ ਇਹਦਾ ਛੋਟੇ ਹੁੰਦੇ ਦਾ।
ਅੱਛਾ ਜੀ।
ਵੀ ਵੈਸੇ ਆਪਾਂ ਅੱਗ ਨਹੀਂ ਲਾ ਦਿੰਦੇ ਘਰੇ ਸਫਾਈਆਂ ਸਫੂਈਆਂ ਕਰਕੇ, ਜੋ ਕਾਗਜ਼ ਪੱਤਰ ਹੁੰਦਾ ਗਾ, ਅਤੇ ਇਸ ਤਰ੍ਹਾਂ ਵੀ ਸਫਾਈਆਂ ਕਰਦੇ ਸੀਗੇ।
ਹਾਂਜੀ। ਹੂੰ।
ਸਫਾਈਆਂ ਕਰਦੀ ਕਰਦੀ ਨੇ ਅਤੇ ਮੈਂ ਅੱਗ ਲਾਤੀ ਕੱਪੜਿਆਂ ਨੂੰ।
ਹੂੰ।
ਅਤੇ ਵੀ ਚਾਰੇ ਤੇ ਚਾਰ ਬੱਚੇ ਆ ਮੇਰੇ, ਵੀ ਇੱਕ ਗੁੱਡੀ ਆ ਅਤੇ ਤਿੰਨ ਕਾਕੇ ਆ।
ਅੱਛਾ।
ਚਾਰੇ ਤਾਂ ਇਹ ਸੀ ਅਤੇ ਦੋ ਸਾਡੇ ਦੂਜੇ ਸੀਗੇ ਮੇਰੇ ਵੱਡੇ ਜੇਠ ਦੇ ਬੱਚੇ।
ਹਾਂ।
ਚਾਰੇ ਪੰਜੇ ਛੇ ਇਹ ਖੇਡਦੇ ਫਿਰਦੇ ਆ, ਖੇਡਦੇ ਖੇਡਦੇ ਅਤੇ ਇਹ ਨਾਲ ਸੀਗਾ ਅਤੇ ਖੇਡਦੇ ਖੇਡਦੇ ਨੇ ਚੌੜ ਕਰਦੇ ਕਰਦੇ ਨਹੀਂ ਅਤੇ ਬਸ ਡੱਕੇ ਨਾਲ ਇਹਦੇ ਪੈਰ 'ਤੇ ਸਿੱਟਤੀ ਅੱਗ।
ਅੱਛਾ, ਉੱਥੇ ਵੱਧ ਗਈ।
ਉੱਥੇ ਹਾਂ ਮੱਚ ਗਿਆ ਪੈਰ ਇਹਦਾ। ਬਸ ਜਦੋਂ ਰੌਲਾ ਪਾਇਆ ਉਦੋਂ ਤਾਂ ਬਸ ਵੀ ਮੱਚ ਗਏ ਪੈਰ ਤਾਂ ਇਹਦਾ ਸਾਰੇ।
ਪਹਿਲਾਂ ਪੈਰ ਮੱਚਿਆ?
ਪਹਿਲਾਂ ਪੈਰ ਮੱਚਿਆ ਸੀ।
ਅੱਛਾ, ਫਿਰ ਲੱਤ ਦਾ?
ਹਾਂ, ਫਿਰ ਲੱਤ ਬਸ ਜਦੋਂ ਤੁਰਨ ਲੱਗਾ ਵੀ ਜਾਣੀ ਦੀ ਅਸੀਂ ਇਹਦੇ ਸਾਹਮਣੇ ਨਹੀਂ ਕਰਦੇ, ਮੈਥੋਂ ਪੁੱਤ ਗੱਲ ਹੁੰਦੀ ਨਹੀਂ, ਵੀ ਝੱਲਿਆ ਨਹੀਂ ਜਾਂਦਾ।
ਹੂੰ। ਹੂੰ।
ਮੈਂ ਬਹੁਤ ਇਹਦੇ ਨਾਲ ਮੈਂ ਲੜ ਵੀ ਪੈਂਦੀ ਹਾਂ, ਗੁੱਸੇ ਵੀ ਹੋ ਜਾਂਦੀ ਕਈ ਵਾਰੀ, ਪਰ ਜਾਣੀ ਦੀ ਆਪਾਂ ਸਮਝਾਉਣ ਦੀ ਖਾਤਰ ਹੀ ਮਾਂ ਪਿਓ ਬੱਚਿਆਂ ਨੂੰ ਕਹਿੰਦਾ ਅਗਲਾ ਵੀ ਪੁੱਤ ਤੁਸੀਂ ਇੱਥੋਂ ਆਹ ਕੰਮ ਕਰੋ, ਤੁਸੀਂ ਆਹ ਕਰੋ।
ਹੂੰ। ਬਿਲਕੁਲ।
ਵੀ ਜੇ ਨਹੀਂ ਸਾਥ ਉਹ ਟਾਈਮ ਭੁੱਲਦਾ ਨਹੀਂ, ਜਾਣੀ ਦੀ ਉਹ ਟਾਈਮ 'ਤੇ ਸਾਡਾ ਕਿਸੇ ਨੇ ਸਾਥ ਨਹੀਂ ਸੀ ਦਿੱਤਾ।
ਹੂੰ। ਹੂੰ।
ਵੀ ਸਾਡੇ ਐਡੀ ਐਡੀ ਢੇਰੀ ਲੱਗ ਗਈ ਸੀ ਘਰੇ ਕੂੜੇ ਦੀ ਮੇਰੇ, ਜਦੋਂ ਅਸੀਂ ਦਾਖਲ ਸੀਗੇ, ਆ ਕੇ ਨਾਲੇ ਤਾਂ ਮੈਂ ਕੂੜਾ ਸਿੱਟੀ ਜਾਵਾਂ, ਨਾਲੇ ਮੈਂ ਰੋਈ ਜਾਵਾਂ ਵੀ ਜਾਣੀ ਇਹਦੇ ਮੈਨੂੰ ਅਸੀਂ ਬਹੁਤ ਔਖੇ ਸੀਗੇ।
ਲੱਤ ਦਾ ਐਕਸੀਡੈਂਟ ਹੋ ਗਿਆ ਸੀ ਮਤਲਬ?
ਹਾਂ, ਬੱਸ ਥੱਲੇ ਆ ਗਿਆ ਸੀਗਾ ਜਮਾਂ। ਸਾਨੂੰ ਤਾਂ ਕੋਈ ਪਤਾ ਵੀ ਨਹੀਂ ਸੀ ਵੀ ਕੀ ਹੋਇਆ ਕੀ ਨਹੀਂ। ਮੈਂ ਤਾਂ ਬਾਲਟੀ ਛੱਡ ਕੇ ਉਵੇਂ ਮੈਂਸ ਦੇ ਥੱਲੇ ਬਸ ਭੱਜ ਲਈ, ਬਸ ਮੈਨੂੰ ਕੋਈ ਪਤਾ ਨਹੀਂ ਮੇਰੇ ਕਿੱਥੇ ਦੁੱਧ ਗਿਆ, ਕੀ ਹੋਇਆ ਕੀ ਨਹੀਂ। ਮੈਂ ਚੱਕ ਕੇ ਲੈ ਗਏ ਇਹਨੂੰ, ਕੋਈ ਹਾਲ ਨਹੀਂ। ਜਾਣੀ ਦੀ ਇਹਦਾ ਮਨ ਇੰਨਾ ਸੀ ਕਰੜਾ ਵੀ ਅਸੀਂ ਜਾ ਵੜੇ ਜਦੋਂ ਹਸਪਤਾਲ 'ਚ, ਇਹ ਉਵੇਂ ਜਿੱਕਰੀ ਐਂ ਝਾਕੀ ਗਿਆ ਸਾਡੇ ਕੰਨੀ। ਤੇ ਇਹਨੇ ਕੋਈ ਰੋਇਆ ਨਹੀਂ, ਇਹਨੇ ਐਡਾ ਮਨ ਕਰੜਾ ਇਹਦਾ। ਅਸੀਂ ਆਪ ਵੇਖ ਵੇਖ ਕੇ ਅਸੀਂ ਰੋਣ ਲੱਗ ਗਏ। ਤੇ ਵੀ ਇਹਨੇ ਜਾਣੀ ਦੀ ਇੰਝ ਨਹੀਂ ਸਿੱਟੀ ਅੱਖ 'ਚੋਂ। ਇਹਨੂੰ ਪਤਾ ਸਾਰਾ, ਇਹਦੇ ਸਾਰਾ ਸੀਨ ਯਾਦ ਆ ਵੀ ਮੈਂ ਇਸ ਤਰ੍ਹਾਂ ਥੱਲੇ ਆਇਆ ਸੀ ਬੱਸ ਦੇ।
ਅੱਛਾ, ਸਭ ਯਾਦ ਆ।
ਸਭ ਯਾਦ ਆ, ਇਹ 3 ਸਾਲਾਂ ਦਾ ਹੀ ਸੀ ਨਾਲੇ।
ਤੁਸੀਂ ਫਿਰ ਮਨ ਕਰੜਾ ਕਿਵੇਂ ਕੀਤਾ ਬੱਚੇ ਨੂੰ ਠੀਕ ਕਰਨਾ ਔਖਾ ਹੁੰਦਾ ਜੀ ਇੱਦਾਂ।
ਮਨ ਕਰੜਾ ਕਿੱਥੋਂ ਹੁੰਦਾ ਨੀ ਗਾ ਪੁੱਤ, ਫਿਰ ਕੀ ਕਰੀਏ, ਬਹੁਤ ਮਨ ਔਖਾ ਹੁੰਦਾ। ਹੁਣ ਵੀ ਅਸੀਂ ਦੇਖ ਦੇਖ ਕੇ ਉਹਨੂੰ ਕਹਿ ਦਿੰਦੇ ਆ ਵੀ ਤੇ ਤੁਰਦਾ ਨਾ ਇੱਕ ਲੱਤ ਤੇ ਵੀ ਬਹੁਤ ਔਖਾ। ਸਾਲ ਹੀ ਹੋਇਆ ਲੱਤ ਲਵਾਈ ਨੂੰ ਤੇ ਇੱਕ ਲੱਤ ਤੇ ਬੜਕ ਬੜਕ ਕੇ ਤੁਰਦਾ।
ਵੈਸੇ ਅੱਜ ਕੱਲ੍ਹ ਦੇਖਦੇ ਹਾਂ ਜੀ, ਚੰਗੇ ਭਲੇ ਆ ਜਿਹੜੇ ਉਹ ਬੜੇ ਗਲਤ ਕੰਮਾਂ 'ਚ ਪੈ ਗਏ ਨੌਜਵਾਨ, ਨਸ਼ਿਆਂ ਦੇ ਵਿੱਚ ਵੀ ਪਏ ਆ, ਪਰ ਕਦੇ ਇੱਦਾਂ ਵੀ ਖੁਸ਼ੀ ਹੁੰਦੀ ਆ ਤੁਹਾਨੂੰ ਕਿ ਹਾਂ ਸਾਡਾ ਬੱਚਾ ਕਾਬਲ ਨਿਕਲਿਆ, ਠੀਕ ਆ, ਵੀ ਇੱਦਾਂ ਦੇ ਨਸ਼ੇ ਪੱਤੇ 'ਚ ਨਹੀਂ ਪਿਆ, ਕੰਮ ਕਰਦਾ?
ਨਹੀਂ, ਵਧੀਆ, ਅਸੀਂ ਤਾਂ ਖੁਸ਼ ਆ ਉਹਨੂੰ ਵੇਖ ਕੇ ਵੀ ਕੰਮ ਕਰਦਾ ਆਪਦਾ, ਵਧੀਆ ਹੈਗਾ। ਸਾਨੂੰ ਆਪਦਾ ਜਿੰਨੀ ਜੋਗਾ ਹੈਗਾ ਵਿਚਾਰਾ ਕਰਦਾ ਹੈਗਾ।
ਕਿੰਨੇ ਕੁ ਵਜੇ ਉੱਠ ਕੇ ਲੱਗ ਜਾਂਦੇ ਹੋ ਫਿਰ ਮਾਤਾ ਕੰਮ 'ਤੇ ਸਾਰੇ ਜਣੇ?
ਅਸੀਂ ਕੰਮ ਤੇ ਬਸ ਵੀ ਜਿੰਦੀ 7 ਵਜੇ ਸਾਡਾ ਕੰਮ ਸਟਾਰਟ ਹੋ ਜਾਂਦਾ।
ਅੱਛਾ।
ਗੁਰੂ ਘਰ ਜਾ ਕੇ ਨਾ ਆ ਕੇ, ਇਹ ਤੇਰੇ ਅੰਕਲ ਲੱਗੇ ਵੇ ਆ ਬਿੱਲੂ ਉੱਥੇ ਸਕੂਲ 'ਚ ਪਹਿਰੇ ਤੇ।
ਅੱਛਾ।
ਇਹ ਉੱਥੋਂ ਆ ਜਾਂਦੇ ਆ ਵੀ ਜਾਂਦੀ 5:30 ਜਾਂ 6 ਵਜੇ ਨੂੰ ਤੋਂ ਪਹਿਲਾਂ ਪਹਿਲਾਂ ਘਰੇ ਆ ਜਾਂਦੇ ਆ। ਆਉਣ ਸਾਰ ਜੇ ਤੇ ਇਹ ਦੁੱਧ ਲਿਆ ਕੇ ਰੱਖਦੇ ਤੇ ਆਪਣਾ ਇਕਬਾਲ ਇਹ ਲਿਆਉਂਦਾ ਨਹੀਂ, ਬਸ ਆ ਕੇ ਤੁਹਾਡਾ ਅੰਕਲ ਦੁੱਧ ਲਿਆਉਂਦਾ। ਤੇ ਬਾਅਦ 'ਚ ਫਿਰ ਇਹ ਉੱਠ ਖੜਦਾ ਗਾ, ਉੱਠ ਕੇ ਬਸ ਕਹਿ ਦਿੰਦਾ ਨਾਲ ਵੀ ਬਣਾਈਏ ਡੈਡੀ ਆਪਾਂ। ਨਾਲ ਲਾ ਕੇ ਸਾਰੇ ਜਣੇ ਅਸੀਂ, ਕੋਈ ਬੋਤਲਾਂ ਧੋਂਦਾ, ਕੋਈ ਕਾੜਦਾ, ਕੋਈ ਲੈਚੀਆਂ ਗੁੱਟਦਾ, ਬਸ ਐਂ ਅਸੀਂ ਤਿੰਨੇ ਚਾਰੇ ਜਣੇ ਰਲ ਕੇ ਹੀ ਅਸੀਂ ਬਣਾਉਂਦੇ ਹਾਂ।
ਸਾਰੇ ਜਣੇ ਵਧੀਆ ਖੁਸ਼ੀ ਖੁਸ਼ੀ ਕੰਮ ਕਰੀ ਜਾਂਦੇ ਸਾਰੇ।
ਹਾਂ, ਖੁਸ਼ੀ ਖੁਸ਼ੀ ਕੰਮ ਕਰੀਦਾ ਵਧੀਆ ਵੀ ਚੱਲ ਵੀ ਮਿਹਨਤ ਦਾ ਫਲ ਕਿਤੇ ਤਾਂ ਪਰਮਾਤਮਾ ਦੇਊਗਾ ਹੀ।
ਇਕਬਾਲ, ਇੱਕ ਮੈਂ ਗੱਲ ਹੋਰ ਜਾਣਨੀ ਚਾਹੂੰਗਾ। ਕਈ ਵਾਰੀ ਇਹ ਹੁੰਦਾ ਵੀ ਅੱਜ ਕੱਲ੍ਹ ਚੰਗੇ ਭਲੇ ਵੀ ਇਹ ਬਹਾਨਾ ਭਾਲਦੇ ਕੁਛ ਨਾ ਕੁਛ ਹੋ ਜੇ ਤੇ ਅਸੀਂ ਮੰਗਣ ਲੱਗ ਜਾਈਏ। ਬਹੁਤ ਸਾਰੇ ਹੈ ਨਾ ਭੀਖ ਮੰਗਦੇ, ਮਜਬੂਰੀਆਂ ਵੀ ਹੁੰਦੀਆਂ ਕਿਸੇ ਦੀਆਂ, ਕਿਸੇ 'ਚ ਹੌਸਲਾ ਨਹੀਂ ਹੁੰਦਾ ਇੰਨਾ, ਕੋਈ ਨਹੀਂ ਕੰਮ ਕਰ ਪਾਉਂਦਾ। ਮਤਲਬ ਕਈ ਵਾਰੀ ਇਹ ਹੁੰਦਾ ਵੀ ਯਾਰ ਥੱਕ ਜਾਂਦਾ ਬੰਦਾ, ਕਦੇ ਐਂ ਨਹੀਂ ਹੋਇਆ ਥੱਕੇ ਨਹੀਂ ਯਾਰ ਵੀ ਨਹੀਂ ਮੈਂ ਨਹੀਂ ਹੁਣ ਕਰ ਸਕਦਾ ਬਸ?
ਨਹੀਂ ਨਹੀਂ, ਇਹ ਥੱਕਣ ਵਾਲਾ ਸ਼ਬਦ ਤਾਂ ਮੇਰੀ ਜ਼ਿੰਦਗੀ 'ਚ ਹੈ ਹੀ ਨਹੀਂ ਗਾ ਸ਼ੁਰੂ ਤੋਂ ਹੀ। ਠੀਕ ਹੈ, ਮੇਰੇ ਮਾਂ ਪਿਓ ਨੂੰ ਵੀ ਪਤਾ ਹੈਗਾ, ਜਿਹੜਾ ਕੰਮ ਮੈਂ ਕਰਨ ਲੱਗ ਜਾਂ ਉਹਨੂੰ ਮੈਂ ਸਿਰੇ ਲਾ ਕੇ ਹਟਦਾ ਗਾ, ਪਿੱਛੇ ਨਹੀਂ ਮੈਂ ਹਟਦਾ ਗਾ।
ਹੁਣ ਉਮੀਦ ਆ ਵੀ ਹਾਂ ਇਸ ਨੂੰ ਕੰਮ ਨੂੰ ਵੀ ਪੂਰਾ ਅੱਗੇ ਲੈ ਕੇ ਜਾਓਗੇ?
ਹਾਂ ਹਾਂ, ਪੂਰਾ। ਬਾਕੀ ਸਪੋਰਟ ਚਾਹੀਦੀ ਆ ਮੇਰੇ ਭੈਣਾਂ ਭਰਾਵਾਂ ਦੀ, ਜੇ ਸਪੋਰਟ ਕਰਨਗੇ ਤਾਂ ਬਹੁਤ ਅੱਗੇ ਵੀ ਲਿਜਾ ਸਕਦੇ ਆ। ਲੋਕ ਅੱਧਾ ਰੱਬ ਹੁੰਦੇ ਆ, ਰੱਬ ਕੁਛ ਵੀ ਕਰ ਸਕਦਾ ਗਾ।
ਜਿਹੜਾ ਦਰਜੀ ਦਾ ਕੰਮ ਸੀ ਉਹ ਕਿਉਂ ਛੱਡਤਾ? ਉਹਦੇ ਵਿੱਚ ਕੀ ਕਮੀ ਸੀ, ਘਾਟ ਕੀ ਸੀ, ਕਿਉਂ ਨਹੀਂ ਹੋ ਪਾਇਆ ਉਹ ਅੱਗੇ?
ਮੇਨ ਕਾਰਨ ਤਾਂ ਤੁਹਾਨੂੰ ਦੱਸਾਂ ਜੀ, ਇੱਕ ਤਾਂ ਆਹ ਮੇਰੇ ਜਿਹੜਾ ਪੈਰ ਆ ਨਾ, ਇਹ ਸਾਰਾ ਮੱਚਣ ਕਾਰਨ ਇਹ ਖਿੱਚਿਆ ਹੋਇਆ ਵਾ ਤੇ ਖੁਸ਼ਕੀ ਦੇ ਨਾਲ ਪੈਰ ਅੱਡੀਆਂ ਪਾੜ ਜਾਂਦੀਆਂ ਤੇ ਕਿ ਇੱਕ ਵਜਨ ਜ਼ਿਆਦੇ ਆ, ਕਿਉਂ ਤੋਰਾ ਫੇਰਾ ਹੈ ਨਹੀਂ ਗਾ, ਮੈਥੋਂ ਖੜ੍ਹ ਨਹੀਂ ਹੁੰਦਾ। ਬੈਠ ਕੇ ਕਹਿ ਦਿੰਦੇ ਬੈਠ ਕੇ ਕੱਟ ਲਾ, ਕਈ ਬੰਦੇ ਕਹਿੰਦੇ ਮੈਨੂੰ, ਬੈਠ ਕੇ ਨਹੀਂ ਕੱਟੇ ਜਾਂਦੇ। ਜੇ ਮੈਂ ਬੈਠ ਕੇ ਵੀ ਸੂਟ ਮੰਨ ਲਓ ਮੈਂ ਕੱਟਣ ਲੱਗ ਗਿਆ, ਕਿਉਂ ਬੈਠਣ ਦੇ ਨਾਲ ਜਦੋਂ ਬੰਦਾ ਰੋਜ਼ ਬੈਠਾ ਰਹਿੰਦਾ ਲੱਤਾਂ ਵਿੰਗੀਆਂ ਹੋ ਜਾਂਦੀਆਂ। ਜੇ ਮੇਰੀ ਇੱਕ ਲੱਤ ਆ, ਜੇ ਉਹ ਵਿੰਗੀ ਹੋ ਗਈ ਮੈਂ ਤੁਰ ਨਹੀਂ ਸਕਦਾ, ਮੈਨੂੰ ਪਤਾ। ਤਾਂਹੀਓ ਮੈਂ ਨਾਲ ਨਾਲ ਮੈਂ ਸੋਚਿਆ ਵੀ ਯਾਰ ਕੁਛ ਨਾ ਕੁਛ ਹੋਰ ਕੰਮ ਕਰੀਏ। ਅਤੇ ਮੇਰਾ ਭਰਾ ਆਇਆ ਸੀਗਾ ਉਦੋਂ ਮੇਲੇ 'ਤੇ, ਉਹ ਸਾਨੂੰ ਸਿਖਾ ਕੇ ਗਿਆ, ਉਹ ਭੈਣੀ ਸਾਹਿਬ ਤੋਂ ਸਿੱਖਿਆ ਸੀਗਾ।
ਅੱਛਾ।
ਅਤੇ ਉਹਨਾਂ ਨੇ ਸਾਨੂੰ ਸਿਖਾਇਆ ਉਦੋਂ, ਬਣਾਇਆ ਬਣੂਇਆ ਅਤੇ ਡੈਡੀ ਮੰਮੀ ਨੇ ਤਾਂ ਚੱਲ ਛੇਤੀ ਸਮਝ ਲਈ, ਇਹ ਹੁਣ ਮੈਨੂੰ ਸਮਝਾਈ ਜਾਂਦੇ ਰਹਿੰਦੇ ਆ।
ਭੈਣੀ ਸਾਹਿਬ ਵਾਲਿਆਂ ਦੀ ਰੈਸਪੀ ਹੈ ਜਾਣੀ ਕਿ?
ਹਾਂ, ਭੈਣੀ ਸਾਹਿਬ ਵਾਲਿਆਂ ਦਾ ਹੱਥ ਆ ਇਹ।
ਠੀਕ ਹੈ।
ਹਾਂ, ਉਹਨਾਂ ਤੋਂ ਮੰਨ ਲਓ ਮੇਰੇ ਭਰਾ ਨੇ ਸਿੱਖਿਆ ਸੀਗਾ, ਅਸੀਂ ਉਹਨਾਂ ਤੋਂ ਸਿੱਖ ਲਿਆ, ਇੱਕੋ ਗੱਲ ਹੀ ਆ। ਅਤੇ ਬਾਕੀ ਗੱਲ ਤਾਂ ਬਣਾਉਣ 'ਤੇ ਹੁੰਦੀ ਹੈ, ਜੇ ਹੁਣ ਆਪਾਂ ਉਹ ਜਿਹੀਆਂ ਚੀਜ਼ਾਂ ਪਾਵਾਂਗੇ ਫਿਰ ਤਾਂ ਕੋਈ ਸਵਾਦ ਨਹੀਂ ਆਉਣਾ ਗਾ। ਮੈਂ ਤਾਂ ਬੰਦੇ ਨੂੰ ਇਹ ਵੀ ਕਹਿ ਦਿੰਦਾ ਹੁੰਦਾ ਗਾ, ਬਈ ਜੇ ਤੁਹਾਨੂੰ ਬਾਹਲਾ ਗਾ, ਮੈਂ ਵੀਡੀਓ ਪਾਉਂਦਾ ਹੁੰਦਾ, ਤੁਸੀਂ ਵੇਖ ਲਿਆ ਕਰੋ। ਮੈਂ ਕਿਹਾ ਕੋਈ ਬਣਾਉਂਦੇ ਦੀ ਵੀਡੀਓ ਨਹੀਂ ਪਾਉਂਦਾ ਪੂੰਦਾ ਹੁੰਦਾ ਬੰਦਾ ਅੱਜ ਕੱਲ੍ਹ। ਅਗਲੇ ਤਾਂ ਬਈ ਅਗਲੇ ਗੰਦ ਪਾਈ ਰੱਖਦੇ ਆ ਘਰਾਂ 'ਚ, ਬਈ ਇਹ ਵੇਖਦੇ ਆ ਤੁਸੀਂ ਕੀ ਕੀ ਹਾਲ ਕਰਦੇ ਨੇ। ਚੱਲ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਗਾ, ਫਿਰ ਕਹਿ ਦਿੰਦੇ ਆ ਵੀ ਯਾਰ ਇਹ ਤਵੇ ਲਾਉਂਦਾ ਗਾ। ਬਾਕੀ ਲੋਕਾਂ ਨੂੰ ਪਤਾ ਹੀ ਹੁੰਦਾ ਗਾ ਵੀ ਕਿਹਦੇ ਕੋਲੇ ਕੀ ਚੀਜ਼ ਆ।
ਜੀ, ਤਾਂ ਆਪਾਂ ਇਕਬਾਲ ਹੁਣਾਂ ਦੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਹਾਂ, ਜਿਹੜੇ ਭਾਵੇਂ ਬਹੁਤ ਸਾਰੇ ਹਾਦਸਿਆਂ ਦਾ ਸ਼ਿਕਾਰ ਹੋਏ ਪਰ ਫਿਰ ਵੀ ਹੌਸਲਾ ਨਹੀਂ ਛੱਡਿਆ, ਅੱਜ ਮਿਹਨਤ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਸਾਡੇ ਲਈ ਇਹਨਾਂ ਦੀ ਮਿਹਨਤ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ ਤੇ ਨਾਲ ਨਾਲ ਜਿਹੜੇ ਮਿਹਨਤ ਕਰਦੇ ਨੇ ਉਹਨਾਂ ਦਾ ਸਹਿਯੋਗ ਵੀ ਕਰਨਾ ਚਾਹੀਦਾ। ਇੱਕ ਗੱਲ ਰਹਿ ਗਈ, ਤੁਸੀਂ ਕਿੱਥੇ ਖੜ੍ਹਦੇ ਹੋ ਉਹ ਜ਼ਰੂਰ ਆਪਣਾ ਐਡਰੈਸ ਦੱਸ ਦਿਓ ਤਾਂ ਕਿ ਕੋਈ ਦੇਖ ਕੇ ਤੁਹਾਡੇ ਕੋਲੇ ਆ ਸਕੇ।
ਠੀਕ ਹੈ। ਪਿੰਡ ਮੇਰਾ ਜੀ ਕੋਠਾ ਗੁਰੂ ਕਾ, ਜ਼ਿਲ੍ਹਾ ਸਾਨੂੰ bathinda ਲੱਗਦਾ ਗਾ। ਅਤੇ ਮੈਂ ਤਕਰੀਬਨ ਸ਼ਾਮ ਦੇ 4 ਵਜੇ bhagta bhai ke ਚਲਾ ਜਾਂਦਾ ਗਾ। ਠੀਕ ਹੈ, ਉੱਥੇ ਬੱਸ ਸਟੈਂਡ 'ਚ ਜਿੱਥੇ ਬੱਸਾਂ ਐਂਟਰ ਹੁੰਦੀਆਂ ਗਾ, ਉਦੋਂ ਥੋੜ੍ਹਾ ਜਿਹਾ ਸਬਜ਼ੀ ਵਾਲੀਆਂ ਦੁਕਾਨਾਂ ਲੰਘ ਕੇ ਅੱਗੇ ਉਹਨੂੰ ਬਾਘਾ ਪੁਰਾਣਾ ਰੋਡ 'ਤੇ ਜਾਂਦਾ ਗਾ ਪੁਲ ਕੋਲੇ, ਪੁਲ ਤੋਂ ਮੈਂ ਥੋੜ੍ਹਾ ਜਿਹਾ ਉਰਾਂ ਖੜ੍ਹਦਾ ਗਾ। ਇੱਕ ਖਾਨਦਾਨੀ ਦੰਦਾਂ ਦਾ ਹਸਪਤਾਲ ਆ, ਮਾੜਾ ਜਿਹਾ ਅੱਗੇ ਆ, ਸਾਹਮਣੇ ਆ, ਕਹਿਣ ਦਾ ਭਾਵ ਇੱਕ 99 ਸਟੋਰ ਆ। ਠੀਕ ਆ, ਇਹ ਦੋ ਮੇਨ ਨਿਸ਼ਾਨੀਆਂ ਹੈਗੀਆਂ ਅਤੇ ਚੜ੍ਹਦੇ ਵਾਲੇ ਪਾਸੇ ਖੜ੍ਹਾ ਹੁੰਦਾ ਮੈਂ।
ਠੀਕ ਹੈ।
ਠੀਕ ਹੈ।
ਤਾਂ ਉਹਨਾਂ ਨੇ ਤੁਹਾਨੂੰ ਆਪਣੀ ਲੋਕੇਸ਼ਨ ਵੀ ਦੱਸਤੀ ਹੈ, ਸਾਰਾ ਕੁਝ ਦੱਸਤਾ। ਮੈਂ ਕਹਿੰਦਾ ਇੱਕ ਵਾਰੀ ਤੁਸੀਂ ਜ਼ਰੂਰ ਆ ਕੇ ਇਹਨਾਂ ਨੂੰ ਮਿਲ ਕੇ ਜਾਇਓ। ਜੁੜੇ ਰਹੋ ਦੁਨੀਆ ਦੇ ਨਾਲ।